ਲੰਘੇ ਹਫ਼ਤੇ ਮੈਂ ਇਸੇ ਪ੍ਰੋਗਰਾਮ ਰਾਹੀਂ ਤੁਹਾਡੇ ਤੱਕ ਪਹੁੰਚ ਕਰਦੇ ਦੱਸਿਆ ਸੀ ਕਿ ਬਈ ਕੇਂਦਰ ਸਰਕਾਰ ਨੇ ਆਖਰ ਮਨ ਬਣਾ ਲਿਆ ਤੇ ਨੋਟੀਫਿਕੇਸ਼ਨ ਜਲਦੀ ਹੋ ਜਾਏਗਾ। ਵੈਸੇ ਤਾਂ ਬਕਾਇਦਾ ਤੌਰ ਤੇ 30 ਅਪ੍ਰੈਲ ਨੂੰ ਜਾਤੀ ਜਨਗਣਨਾ ਨੂੰ ਮਨਜ਼ੂਰੀ ਦੇ ਦਿੱਤੀ ਸੀ ਕੇਂਦਰ ਸਰਕਾਰ ਨੇ, ਕਿ ਇਹ ਵੀ ਗੱਲ ਆ ਗਈ ਸੀ ਨਾਲ ਕਿ ਜਿਹੜੀ ਆਮ ਜਨਗਣਨਾ ਹੋਊਗੀ, ਮਰਦਮਸ਼ੁਮਾਰੀ ਹੋਊਗੀ, ਉਹਦੇ ਨਾਲ ਹੀ ਜਾਤੀ ਜਨਗਣਨਾ ਕਰਾਈ ਜਾਊਗੀ। ਕੇਂਦਰ ਸਰਕਾਰ ਜਾਤੀ ਜਨਗਣਨਾ ਤੋਂ ਭੱਜ ਰਹੀ ਸੀ, ਵਿਰੋਧੀ ਧਿਰ ਇਸ ਤੇ ਅੜੀ ਸੀ। ਖਾਸ ਵਿਰੋਧੀ ਧਿਰ ਵੀ ਕਾਹਦੀ ਅੜੀ ਸੀ? ਕਾਂਗਰਸ ਦਾ ਤਾਂ ਆਪਸ 'ਚ ਕੋਈ ਤਾਲਮੇਲ ਨਹੀਂ, ਅੜਨਾ ਕਾਹਦਾ, ਉਹ ਤਾਂ ਰਾਹੁਲ ਗਾਂਧੀ ਅੜੇ ਹੋਏ ਸੀ। ਤੇ ਪਰ ਬਿਹਾਰ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਬੀਜੇਪੀ ਨੂੰ ਲੱਗਿਆ ਕਿ ਜੇ ਨਿਤੀਸ਼ ਹੋਰੀਂ ਵੀ ਜਾਤੀ ਜਨਗਣਨਾ ਵਾਲੇ ਪਾਸੇ ਖੜ੍ਹੇ ਨੇ ਤਾਂ ਸਾਨੂੰ ਮੁਸ਼ਕਲ ਨਾ ਹੋ ਜਾਵੇ। ਇਹ ਵੀ ਇੱਕ ਕਾਰਨ ਹੈ ਮੰਨਣ ਦਾ। ਸੋ ਇਕੱਲਾ ਇਹ ਨਹੀਂ ਕਿ ਰਾਹੁਲ ਗਾਂਧੀ ਦੇ ਦਬਾਅ ਕਰਕੇ, ਰਾਹੁਲ ਗਾਂਧੀ ਦਾ ਦਬਾਅ ਵੀ ਕੰਮ ਕਰ ਗਿਆ ਤੇ ਬਿਹਾਰ ਦੀ ਆਉਂਦੀ ਚੋਣ ਵੀ ਕੰਮ ਕਰ ਗਈ। ਸੋ ਆਖਰ ਕੇਂਦਰ ਸਰਕਾਰ ਜਨਗਣਨਾ ਦੇ ਨਾਲ ਜਾਤੀ ਜਨਗਣਨਾ ਕਰਾਉਣਾ ਮੰਨ ਗਈ। ਸੋ ਆਪਾਂ ਲੰਘੇ ਹਫ਼ਤੇ ਗੱਲ ਕੀਤੀ ਸੀ ਕਿ ਜਲਦੀ ਨੋਟੀਫਿਕੇਸ਼ਨ ਹੋ ਜਾਊਗਾ, ਸੋ ਅੱਜ ਨੋਟੀਫਿਕੇਸ਼ਨ ਹੋ ਗਿਆ ਜੀ। ਅੱਜ 16 ਜੂਨ ਦਿਨ ਸੋਮਵਾਰ ਨੂੰ ਗ੍ਰਹਿ ਮੰਤਰਾਲੇ ਵੱਲੋਂ ਜਾਤੀ ਜਨਗਣਨਾ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੋ ਕੇਂਦਰ ਸਰਕਾਰ ਨੇ ਦੋ ਫੇਜ਼ ਦੇ ਵਿੱਚ ਜਾਤੀ ਜਨਗਣਨਾ ਕਰਾਉਣੀ ਹੈ, ਜਿਹੜੀ ਆਮ ਜਨਗਣਨਾ ਦੇ ਨਾਲ ਹੀ ਹੋਣੀ ਹੈ। ਤੇ ਨੋਟੀਫਿਕੇਸ਼ਨ ਮੁਤਾਬਕ ਪਹਿਲਾ ਫੇਜ਼ ਜਿਹੜਾ 1 ਅਕਤੂਬਰ 2026 ਤੋਂ ਅਗਲੇ ਸਾਲ ਅਕਤੂਬਰ ਮਹੀਨੇ ਦੇ, ਜਿਹਦੇ ਵਿੱਚ ਚਾਰ ਪਹਾੜੀ ਸੂਬਿਆਂ ਦੇ ਪਹਿਲਾਂ ਜ਼ਿਮਨੀ ਚੋਣ ਹੋਊਗੀ, ਮਾਫ ਕਰਨਾ, ਜ਼ਿਮਨੀ ਚੋਣ ਨਹੀਂ, ਜਾਤੀ ਜਨਗਣਨਾ ਹੋਊਗੀ। ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਤੇ ਲੱਦਾਖ। ਲੱਦਾਖ ਦੇ ਵਿੱਚ, ਜੰਮੂ ਕਸ਼ਮੀਰ 'ਚ, ਉੱਤਰਾਖੰਡ 'ਚ ਔਰ ਹਿਮਾਚਲ ਪ੍ਰਦੇਸ਼, ਇਹਨਾਂ ਚਾਰ ਸੂਬਿਆਂ ਦੇ ਵਿੱਚ 1 ਅਕਤੂਬਰ 2026 ਤੋਂ ਜਾਤੀ ਜਨਗਣਨਾ ਸ਼ੁਰੂ ਹੋ ਜਾਣੀ ਹੈ। ਫਿਰ 30 ਅਪ੍ਰੈਲ 2025 ਤੋਂ ਜਾਤੀ ਜਨਗਣਨਾ ਕਰਾਉਣ ਦਾ ਜਿਹੜਾ ਐਲਾਨ ਕੀਤਾ ਸੀ, ਉਸ ਨੂੰ ਰਸਮੀ ਤੌਰ ਤੇ ਪੂਰੇ ਪ੍ਰਕਿਰਿਆ ਦੇ ਤਹਿਤ ਅਗਲੇ ਵਰ੍ਹੇ ਤੋਂ ਸ਼ੁਰੂ ਕੀਤਾ ਜਾਣਾ, 1 ਮਾਰਚ 2027। ਸੋ 1 ਮਾਰਚ 2027 ਤੋਂ ਦੂਜਾ ਫੇਜ਼ 16ਵੀਂ ਜਨਗਣਨਾ ਦਾ ਸ਼ੁਰੂ ਹੋ ਜਾਣਾ। ਫਿਰ ਪੂਰੇ 2011 ਚ ਪਿਛਲੀ ਜਨਗਣਨਾ ਹੋਈ ਸੀ, ਫਿਰ 2021 ਚ ਹੋਣੀ ਸੀ, ਪਰ ਕੋਵਿਡ ਕਰਕੇ ਸਾਰਾ ਮਸਲਾ ਅੱਗੇ ਹੋ ਗਿਆ ਤੇ ਨਹੀਂ ਹੋ ਸਕੀ। ਸੋ ਆਖਰ ਹੁਣ ਕੇਂਦਰ ਸਰਕਾਰ 2027 ਦੇ ਵਿੱਚ ਜਨਗਣਨਾ ਕਰਾਉਣਾ ਮੰਨੀ ਹੈ, ਜਿਹਦਾ ਇੱਕ ਜਾਤੀ ਜਨਗਣਨਾ ਦੇ ਹਵਾਲੇ ਨਾਲ ਫੇਜ਼ 2026 ਅਕਤੂਬਰ ਸ਼ੁਰੂ ਹੋਣਾ ਹੈ। ਸੋ ਇਹ ਸਮਾਜਿਕ, ਆਰਥਿਕ, ਹੈ ਨਾ, ਗਿਣਤੀ ਮਿਣਤੀ ਜਾਤਾਂ ਦੇ ਹਵਾਲੇ ਨਾਲ ਇਸ ਵਾਰ ਪਹਿਲੀ ਵਾਰ ਉਹ ਹੋਣਾ, ਸੋ ਇਸ ਲਈ ਕਾਲਮ ਵੱਧ ਸਕਦੇ। 1948 SC ST ਦੀ ਜਨਗਣਨਾ ਸੀਗੀ, ਜਿਹਦੇ ਵਿੱਚ OBC ਗਿਣਤੀ ਦਾ ਕੋਈ ਪ੍ਰਬੰਧਨ ਨਹੀਂ ਸੀਗਾ। ਸੋ ਹੁਣ ਇਹ 'ਚ ਸੋਧ ਕੀਤੀ ਜਾਊਗੀ, 2650 ਜਾਤੀਆਂ ਦੇ ਅੰਕੜੇ ਸਾਹਮਣੇ ਆ ਸਕਦੇ ਨੇ। ਜਨਗਣਨਾ ਫਾਰਮ ਜਿਹੜੇ ਪਿਛਲੇ ਰਹੇ ਨੇ, ਉਹਨਾਂ 'ਚ 29 ਕਾਲਮ ਸੀ। ਸੋ 29 ਕਾਲਮਾਂ ਦੇ ਹਵਾਲੇ ਨਾਲ ਸਾਰੀ ਜਨਗਣਨਾ ਇਸ ਵਾਰ ਹੋਊਗੀ, ਪਰ ਉਹਦੇ ਵਿੱਚ ਕੁਝ ਕਾਲਮ ਐਕਸਟਰਾ ਵਧਾਏ ਜਾ ਸਕਦੇ ਨੇ ਤਾਂ ਕਿ ਜਾਤੀ ਜਨਗਣਨਾ ਵੀ ਹੋ ਸਕੇ। ਸੋ ਇਸ ਲਈ ਉਮੀਦ ਕੀਤੀ ਜਾਂਦੀ ਹੈ ਕਿ ਜਿਹੜਾ 29 ਕਾਲਮ ਨੇ, ਇਸ ਵਾਰ ਉਹ ਕਿਤੇ ਵੱਧ ਹੋਣ ਉਹ ਤੋਂ, ਕਿਉਂਕਿ ਜਿਹੜੀਆਂ ਜਾਤਾਂ ਦੀ ਜਨਗਣਨਾ ਹੋਣੀ ਹੈ, ਉਹਦੇ ਲਈ ਕਾਲਮ ਵੱਧ ਦੀ ਲੋੜ ਪੈ ਸਕਦੀ ਹੈ। ਬਹੁਤ ਬਹੁਤ ਸ਼ੁਕਰੀਆ।